ਬਾਜ਼ਾਰ ਵੀ ਹੈ।
ਆ ਜਾਓ ਜੀ, ਹੁਣ ਆਪਾਂ ਜੁੱਤੀਆਂ ਕੰਨੀ ਚੱਲਦੇ ਹਾਂ।
ਹੁਣ ਜੁੱਤੀਆਂ ਵੀ ਦਿਖਾਉਂਦੇ ਹੁਣ ਦੋ ਕੁ ਪੀਸ ਵਧੀਆ ਵਧੀਆ।
ਆ ਲਓ ਭਾਜੀ, LV brand ਦਾ ਨਾਮ ਤਾਂ ਸਾਰਿਆਂ ਨੇ ਸੁਣਿਆ, ਪ੍ਰੋਪਰ ਜੈਨੂਅਨ ਕਿੱਟ ਆ। ਔਰ ਮੇਨ ਚੀਜ਼ ਭਾਜੀ, ਤੁਸੀਂ ਫਿਨਿਸ਼ਿੰਗ ਚੈੱਕ ਕਰੋ,
ਦੇਖਣ ਤੇ ਵਧੀਆ ਲੱਗਦਾ ਯਾਰ।
ਪ੍ਰੋਪਰ ਜੈਨੂਅਨ ਚੀਜ਼। ਹੁਣ ਇੱਕ ਚੀਜ਼ ਜਿਹੜੀ ਮੇਨ ਆ ਬਾਈ, ਜੁੱਤੀ ਦਾ ਬਾਜ਼ਾਰ 'ਚ 300 ਨੂੰ ਵੀ ਮਿਲੀ ਜਾਂਦੀ ਹੈ, 400 ਨੂੰ ਵੀ ਮਿਲੀ ਜਾਂਦੀ ਹੈ ਨਾ।
ਹਾਂ, ਪੂਰਾ ਚਮਕਦਾ ਦੱਸਦਾ। ਹਾਂ
ਮੇਨ ਚੀਜ਼ ਆਹ ਨਹੀਂ ਕੋਈ ਦਿੰਦਾ। ਆ ਕਠਾਈ ਦੇਖੋ, ਜਿਹੜਾ ਆਪਾਂ ਬਾਬਿਆਂ ਦੇ ਜ਼ਮਾਨੇ 'ਚ ਚੱਲਦੀ ਸੀ ਨਾ ਕਠਾਈ ਵਾਲੀ ਜੁੱਤੀ, 100% ਓਰੀਜਨਲ ਹੈਂਡਮੇਡ ਜੁੱਤੀ ਹੈ।
ਹਾਂ ਹਾਂ,
ਔਰ ਰੇਟ ਕੋਈ 1100-1200 ਨਹੀਂ ਹੈਗਾ, ਸਿਰਫ 650 ਰੁਪਏ ਰੇਟ ਹੈ।
ਉਹ ਬੱਲੇ ਬਾਈ।
ਜਿਹੜਾ ਮੇਰਾ ਵੀਰ ਵੀਡੀਓ ਦੇਖ ਕੇ ਆਊਗਾ, 650 ਰੁਪਏ ਰੇਟ ਹੈ ਜੁੱਤੀ ਦਾ। ਸਾਰੇ ਸਾਈਜ਼ ਮਿਲਣਗੇ 6 ਤੋਂ ਲੈ ਕੇ 10 ਨੰਬਰ ਤੱਕ।
ਓਕੇ ਵੀਰੇ।
ਆ ਲਓ ਭਾਜੀ, ਹੁਣ ਇਸ ਜੁੱਤੀ ਨੂੰ ਮੋੜ ਕੇ ਜੇ ਜੇਬ 'ਚ ਪਾ ਲਓ, ਆ ਲਓ, ਠੀਕ ਹੈ।
ਸੱਪ ਕੱਢੀ ਨਾ ਅੱਜ ਤਾਂ ਬਾਈ ਤੂੰ।
ਤੁਹਾਨੂੰ ਲੱਗਦਾ ਭਾਜੀ ਵੱਟ ਪਊਗਾ?
ਕਿਆ ਮੋੜ ਕੇ ਜੇਬ 'ਚ ਪਾ ਲਓ, ਵੱਟ ਨਹੀਂ ਪੈਂਦਾ।
ਨਹੀਂ ਪਊਗਾ, ਇਸ ਜੁੱਤੀ ਦੇ ਉੱਤੇ ਵੱਟ ਨਹੀਂ ਪਊਗਾ। ਐਂਟੀ ਰਿੰਕਲ ਫੋਮ ਲੱਗੀ ਵੀ ਇਹਨੂੰ, ਔਰ ਇਹਦੀ ਸ਼ਾਈਨ ਵੀ ਇਦਾਂ ਹੀ ਰਹਿਣੀ ਹੈ।
ਉਹ
ਇਹਨੂੰ ਪਾਲਿਸ਼ ਮਾਰਨੀ ਮਾਰੋ, ਨਹੀਂ ਮਾਰਨੀ ਨਾ ਮਾਰੋ। ਇਹਦਾ ਵੀ ਰੇਟ 650 ਰੁਪਏ।
ਬੱਲੇ ਬਾਈ,
ਸੇਮ ਭਾਜੀ ਫੇਰ ਆ ਗਿਆ ਤੁਹਾਡਾ ਭਰਾ ਲੈ ਕੇ, ਮੋੜ ਕੇ ਜੇਬ 'ਚ ਪਾ ਲੈਣੀ ਹੈ, ਦੁਬਾਰਾ ਉੱਦਾਂ ਹੀ ਕੱਢ ਲੈਣੀ ਹੈ। No wrinkle, no anything.
ਕੋਈ ਵੱਟ ਨਹੀਂ।
Yes, 100% original leather ਕਹਿੰਦੇ ਇਹਨੂੰ, ਪੇਟੈਂਟ ਲੈਦਰ।
ਇਹ
ਇਹਦੇ 'ਚ ਕੋਈ ਫੋਮ ਨਹੀਂ, ਕੋਈ ਕੁਛ ਨਹੀਂ, ਪਿਓਰ ਲੈਦਰ ਦੀ ਉਹ ਹੈ, ਪੇਟੈਂਟ ਹੈ ਇਹ।
ਓਕੇ, ਗਾਰੰਟੀ ਦੇਣਾ ਬਾਈ ਪੂਰੀ।
ਪੂਰੀ ਗਾਰੰਟੀ ਦਊਂਗਾ।
ਇਹ ਕਿੰਨੇ ਦਾ?
650 ਰੁਪਏ।
ਇਹ ਵੀ ਬੱਲੇ।
ਯੈਸ। ਹੁਣ ਆ ਜਾਓ ਭਾਜੀ ਬ੍ਰਾਂਡ ਦੇ ਮਾਲ ਕੰਨੀ, ਠੀਕ ਹੈ ਜੀ। ਆਲਡੋ ਫੇਮਸ ਹੈ, ਕਿਸੇ ਨੂੰ ਦੱਸਣ ਦੀ ਲੋੜ ਨਹੀਂ ਕੀ ਆਉਂਦਾ ਇਹਦੇ ਬ੍ਰਾਂਡ ਦੀ ਜੁੱਤੀ।
ਓਕੇ ਵੀਰੇ।
ਹੁਣ ਮੇਨ ਤੇਜੀ ਬਾਈ ਆ ਚੀਜ਼ ਦਿਖਾਓ ਯਾਰ, ਮੇਨ ਤਾਂ ਜਿਹਦੇ ਪਿੱਛੇ ਆ ਆਪਾਂ ਜੁੱਤੀ ਕੱਢੀ ਹੈ, ਆਲਡੋ ਜੈਨੂਅਨ ਸਟੈਂਪ, ਅੰਦਰ ਵੀ ਡੱਬਾ ਵੀ, ਇਹਦਾ ਕਾਗਜ਼ ਵੀ।
ਹੂੰ, ਓਕੇ ਵੀਰੇ।
ਆਲਡੋ ਦੀ ਫਸਟ ਕਾਪੀ, ਕੋਈ 1800 ਨਹੀਂ, ਕੋਈ 1500 ਨਹੀਂ, 700 ਰੁਪਏ ਰੇਟ ਹੈ, ਸਿਰਫ 700 ਰੁਪਏ।
ਸਿਰਫ ਬੱਲੇ ਬਾਈ,
ਸਾਰੇ ਸਾਈਜ਼ ਦਊਂਗਾ 6 ਤੋਂ ਲੈ ਕੇ 10 ਨੰਬਰ ਤੱਕ।
ਇਹ ਤਾਂ ਸਭ ਤੋਂ ਹੀ ਸਿਰਾ ਬਾਈ।
ਔਰ ਇਹ ਵੀ ਮੋੜ ਕੇ ਜੇਬ 'ਚ ਪਾ ਲੈਣੀ ਹੈ ਆਪਾਂ।
ਬਟ ਇਹ ਤੇ ਵੀ ਨਹੀਂ ਪੈਂਦਾ।
ਇਹਨਾਂ ਦਾ ਪੈਰ ਨਹੀਂ ਮੁੜਦਾ ਯਾਰ, ਜਿੰਨੀ ਤੁਹਾਡਾ ਭਰਾ ਜੁੱਤੀ ਮੋੜੀ ਫਿਰਦਾ ਹੱਥ 'ਚ, ਠੀਕ ਹੈ ਨਾ ਜੀ।
ਪੱਕੀ ਗੱਲ ਆ ਯਾਰ, ਕੋਈ ਦੰਦਾ ਬਾਈ ਇੱਕਣ ਕਰ ਦੂ, ਕਦੇ ਵੀ ਨਹੀਂ ਕਰਦਾ ਯਾਰ।
ਹਲੋ, ਕੋਈ ਫਰਕ ਨਹੀਂ ਹੈਗਾ।
ਆ ਦੇਖ ਲਓ,
ਇਹ ਭਾਜੀ 100% ਓਰੀਜਨਲ ਲੈਦਰ ਦੀ ਪਛਾਣ ਹੈ।
650 ਚ ਬਾਈ ਕੌਣ ਦਿੰਦਾ ਓਰੀਜਨਲ ਲੈਦਰ? ਐਂਡ ਗੱਲਬਾਤ ਕਰਾਈ ਜਾਂਦਾ ਭਰਾ ਅੱਜ ਤੋਂ।
ਹੁਣ ਕੁੜਤੇ ਪਜਾਮੇ ਪਾਉਣ ਵਾਲੇ ਭਰਾ ਮੇਰੇ ਚੱਕਵੇਂ,
ਹਾਂ, ਸ਼ੌਂਕੀ ਬੰਦਿਆਂ ਲਈ।
ਇਹ ਵੀ ਭਾਜੀ ਐਂਟੀ ਰਿੰਕਲ ਆ। ਹਾਂ, ਇਹ ਵੀ ਜੈਨੂਅਨ ਆਲਡੋ ਦਾ, ਚੈੱਕ ਕਰੋ ਡੱਬਾ, ਪ੍ਰੋਪਰ ਜੈਨੂਅਨ ਡੱਬਾ ਆਊਗਾ, ਜੈਨੂਅਨ ਪੀਸ, ਦੋ ਸ਼ੇਡ, ਸਿਰਫ ਔਰ ਸਿਰਫ 650 ਰੁਪਏ ਰੇਂਜ, ਦੋ ਕਲਰ, ਸਟੈਂਪ ਪ੍ਰੋਪਰ ਆਲਡੋ ਦੀ, ਅੰਦਰ ਆਲਡੋ ਪ੍ਰੋਪਰ ਜੈਨੂਅਨ।
ਹਾਂਜੀ ਵੀਰੇ, ਦੋ ਕਲਰ, ਦੋ ਕਲਰ ਨੇ 650 ਦੇ ਵੀ। ਇਹ ਵੀ ਬੜੀਆ ਵਧੀਆ, ਪੂਰੀ ਫੀਲਿੰਗ ਚੱਕੋ ਨਾਲੇ ਗਾਰੰਟੀ।
ਇਹ ਤੋਂ ਬਾਅਦ ਇੱਕ ਲਾਸਟ ਤੋਹਫਾ ਮੇਰੇ ਭਰਾਵਾਂ ਲਈ,
ਇਹਨਾਂ ਦਾ ਬ੍ਰਾਂਡ ਵੀ ਨਹੀਂ ਲੈਂਦਾ ਹੋਣਾ ਗਾਰੰਟੀ।
ਆਲਡੋ ਬੈਗ, ਆਲਡੋ ਕਾਗਜ਼ ਆਲਡੋ ਦਾ, ਪੇਪਰ ਤੱਕ ਅਲਡੋ ਦਾ, ਬ੍ਰਾਂਡ ਅਲਡੋ, ਜੈਨੂਅਨ ਜੁੱਤੀ।
ਹੈ ਗੱਲਬਾਤ ਇਹਦੀ ਵੀਰੇ।
ਆ ਲਓ, ਇਹ ਵੀ ਮੋੜ ਲਈ ਤੁਹਾਡੇ ਭਰਾ ਨੇ, ਪੂਰਾ ਵੱਟ ਕੱਢਦਾ ਮੋੜ ਕੇ।
ਆਹ ਦੇਖ ਲਓ ਬਈ, ਇਹ ਉੱਪਰ ਇਹਦਾ ਕੁਝ ਨਹੀਂ ਹੈਗਾ ਹੁਣ
ਠੀਕ ਹੈ, ਜੁੱਤੀ ਨਵੀਂ ਨਿਕਲੇ, ਕੁਛ ਨਹੀਂ ਹੋਇਆ। 700 ਰੁਪਏ ਰੇਟ
ਇਹਦਾ। ਚੱਕ ਲਓ ਬਾਈ, ਲੁੱਟ ਲਓ ਮੇਲਾ।
ਇਸ ਵਾਰ ਭਰਾ। ਮੈਂ ਕਿਹਾ ਆਪਾਂ ਬਹਿ ਜਾ ਬਹਿ ਜਾ ਕਰਾ ਦੇਣੀ ਹੈ।
ਵੀਡੀਓ ਸ਼ੇਅਰ ਕਰ ਦਿਓ ਵੀਰੇ ਵੱਧ ਤੋਂ ਵੱਧ।
ਹੁਣ ਵੀਡੀਓ ਸ਼ੇਅਰ ਕਰਨਾ ਤੁਹਾਡਾ ਕੰਮ, ਇਦਾਂ ਦੇ ਤੋਹਫੇ ਤੁਹਾਨੂੰ ਸਹੀ ਰੇਟਾਂ 'ਤੇ ਦੇਣਾ ਕੰਮ ਮੇਰਾ।
ਡਿਲੀਵਰੀ ਜਿਹਨੇ ਕਰਾਉਣੀ ਆ, ਸ਼ੇਅਰ ਕਰਕੇ ਆ ਜਿਓ, ਫ੍ਰੀ ਕਰ ਦਾਂਗੇ।
ਬਾਕੀ ਸਾਡੀ ਦੁਕਾਨ ਤੇ ਵਿਜ਼ਿਟ ਕਰਨ ਲਈ ਸਾਡੀ ਦੁਕਾਨ ਦਾ ਐਡਰੈਸ ਹੈਗਾ ਜੀ ਚੌੜਾ ਬਾਜ਼ਾਰ, ਖੁਸ਼ੀ ਰਾਮ ਹਲਵਾਈ ਦੇ ਸਾਹਮਣੇ, Mughal Azam shoe palace.
Thank you ਜੀ।
ਓਕੇ ਜੀ।